ਮੂਧਾ ਕਰਕੇ ਗੁਰੂ ਨਾਨਕ ਦੇ ਚਰਨਾਂ 'ਚ ਢਹਿ ਪਏਗਾ। ਆਖੋ ਸਤਨਾਮ। ਆ ਤੇਰੇ ਮਾੜੇ ਵੀ ਸਿੱਧੇ ਹੋ ਜਾਣਗੇ। ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਲਗਾਏ ਜਾਂਦੇ ਨੇ।
ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਬੋਲੋ ਬੋਲੋ, ਇਹ ਦੁਆਰਾ ਸਤਿਗੁਰੂ, ਇਹ ਦੁਆਰਾ ਸਤਿਗੁਰੂ। ਉਹ ਦੁਨੀਆ ਦੇ ਸਤਾਏ ਲੋਕ ਇੱਥੇ, ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਗਲ ਨਾਲ ਲਗਾਏ ਜਾਂਦੇ ਨੇ। ਇਹ ਦੁਆਰਾ ਸਤਿਗੁਰੂ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਜਾਵੇ।
ਮੈਂ ਤੇਰੇ ਰੰਗ ਵਿੱਚ ਰੰਗਿਆ ਰਵਾਂ, ਬਾਬਾ ਜੀ ਦਇਆ, ਬਾਬਾ ਜੀ ਦਇਆ ਕਰੋ, ਇਹ ਤੇਰੀ ਮੇਰੀ ਤੋੜ ਨਿਭ ਜਾਵੇ। ਬਾਬਾ ਜੀ ਦਇਆ ਕਰੋ, ਕਿ ਤੇਰੀ ਮੇਰੀ ਤੋੜ ਨਿਭ ਜਾਵੇ।
ਦਾਤਾ ਜੀ ਦਇਆ ਕਰੋ, ਤੇਰੀ ਮੇਰੀ ਤੋੜ ਨਿਭ ਜਾਵੇ। ਦਾਤਾ ਜੀ ਦਇਆ ਕਰੋ, ਤੇਰੀ ਮੇਰੀ ਤੋੜ ਨਿਭ ਜਾਵੇ। ਬੋਲੋ ਬਾਬਾ ਜੀ। ਬਲਿਹਾਰ ਬਾਬਾ ਜੀ। ਨਿਭ ਜਾਵੇ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ। ਬੜੀ ਕਿਰਪਾ ਕੀਤੀ ਹੈ ਜੀ। ਬਹੁਤ ਵੱਡਾ ਪੰਡਾਲ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ ਹੈ। ਇਹ ਹੈ ਮਹਾਂਪੁਰਸ਼ਾਂ ਦੀ ਕਮਾਈ, ਸਾਹਰੀ ਵਾਲੇ ਸੰਤਾਂ ਦੀ ਕਮਾਈ ਬੋਲਦੀ। ਪਤਾ ਕੀ ਹੁੰਦਾ, ਸੁਣੋ, ਜਦੋਂ ਸੰਤ ਆਪਣੇ ਕੋਲ ਹੁੰਦੇ ਆ ਨਾ ਸੰਤ, ਤੇ ਸਾਡੇ ਲੋਕਾਂ ਦੀਆਂ ਅੱਖਾਂ 'ਚ ਮੋਤੀਆ ਉਤਰਿਆ ਹੁੰਦਾ, ਸਾਨੂੰ ਪਹਿਚਾਣ ਨਹੀਂ ਆਉਂਦੀ ਉਦੋਂ। ਬਾਬਾ ਹੈ, ਆਪਣਾ ਹੀ ਬਾਬਾ, ਇੱਥੋਂ ਦਾ ਹੀ ਹੈ, ਐਦਾਂ ਆ ਗੁਆਂਢੀ ਹੈ, ਇੱਥੇ ਰਹਿੰਦਾ ਹੈ। ਪਰ ਜਦੋਂ ਬ੍ਰਹਮ ਗਿਆਨੀ ਮਹਾਂਪੁਰਸ਼ ਜਾਂਦਾ ਨਾ ਸਰੀਰ ਛੱਡ ਕੇ, ਸਭ ਦੀਆਂ ਅੱਖਾਂ ਦਾ ਆਪਰੇਸ਼ਨ ਕਰ ਜਾਂਦਾ। ਫੇਰ ਲੋਕੀ ਧਾਹਾਂ ਮਾਰ ਕੇ ਰੋਂਦੇ ਐ ਵੀ ਅਸੀਂ ਤਾਂ ਲਾਲ ਹੀਰਾ ਗਵਾ ਲਿਆ ਯਾਰ। ਇਹੋ ਜਿਹੇ ਸੀ ਮਹਾਂਪੁਰਸ਼ ਸਾਹਰੀ ਵਾਲੇ ਸੰਤ। ਸਾਹਰੀ ਵਾਲੇ ਸੰਤ ਐਡੀ ਕਮਾਈ ਦੇ ਮਾਲਕ ਸੀ।
ਅਸੀਂ ਤਾਂ ਉਹਨਾਂ ਦੀ ਕਦਰ ਨਹੀਂ ਕਰ ਸਕੇ ਜਿਉਂਦੇ ਜੀ। ਬਾਅਦ ਚ ਬੰਦਾ ਪਛਤਾਉਂਦਾ ਹੈ ਜਦੋਂ ਅੱਖਾਂ ਦਾ ਆਪਰੇਸ਼ਨ ਕਰ ਜਾਂਦੇ ਆ ਸਾਧੂ, ਪਰਦਾ ਲਹਿ ਜਾਂਦਾ ਹੈ ਸਭ ਦੀਆਂ ਅੱਖਾਂ ਤੋਂ ਵੀ ਅਸੀਂ ਤਾਂ ਰੱਬ ਨਾਲ ਤੁਰੇ ਫਿਰਦੇ ਸੀ, ਓਏ ਇਹ ਤਾਂ ਰੱਬ ਵਰਗੇ ਸੀ। ਰਾਮ ਸੰਤ ਮੈਂ ਭੇਦ ਕਿਛ ਨਹੀਂ, ਬਾਣੀ ਕਹਿੰਦੀ ਹੈ, ਗੁਰਬਾਣੀ ਕਹਿੰਦੀ ਹੈ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਆਓ ਇੱਕ ਵਾਰੀ ਪੜ੍ਹ ਲਈਏ ਜੀ, ਫਿਰ ਸਮਾਪਤੀ। ਮਤ ਕੋਈ ਨਿੰਦੋ ਸੰਤਾਂ ਕੋ, ਮਤ ਕੋਈ ਨਿੰਦੋ ਸੰਤਾਂ ਕੋ, ਮਤ ਕੋਈ ਨਿੰਦੋ
ਸੰਤਾਂ ਕੋ,
ਮਤ ਕੋਈ ਨਿੰਦੋ ਸੰਤਾਂ ਕੋ, ਮਤ ਕੋਈ ਨਿੰਦੋ ਸੰਤਾਂ ਕੋ।
ਸੰਤ ਰਾਮ ਹੈ ਏਕੋ, ਸੰਤ ਰਾਮ ਹੈ ਏਕੋ,
ਸੰਤ ਰਾਮ ਹੈ ਏਕੋ, ਸੰਤ ਰਾਮ ਹੈ ਏਕੋ,
ਸੰਤ ਰਾਮ ਹੈ ਏਕੋ, ਸੰਤ ਰਾਮ ਹੈ ਏਕੋ,
ਸੰਤ ਰਾਮ ਹੈ ਏਕੋ। ਮਤ ਕੋਈ ਨਿੰਦੋ ਸੰਤਾਂ ਕੋ,
ਮਤ ਕੋਈ ਨਿੰਦੋ ਸੰਤਾਂ ਕੋ, ਮਤ ਕੋਈ ਨਿੰਦੋ ਸੰਤਾਂ ਕੋ,
ਮਤ ਕੋਈ ਨਿੰਦ, ਮਤ ਕੋਈ ਨਿੰਦੋ ਸੰਤਾਂ ਕੋ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਉ ਵਿਵੇਕੋ। ਸੰਤਾਂ ਨੂੰ ਨਾ ਨਿੰਦਿਓ, ਸੰਤ ਤੇ ਰਾਮ ਇੱਕੋ ਹੀ ਹੈ, ਜੀਵਨ ਬਣਾ ਜਾਂਦੇ ਨੇ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਤ ਨਾਮ ਜਪਾਉਂਦੇ ਨੇ।